ਪਿਛਲੇ ਸਾਲਾਂ ਦੇ ਮੁਕਾਬਲੇ ਇਸ ਸਾਲ ਪੰਜਾਬ ਵਿੱਚ ਘੱਟ ਠੰਡ ਪੈਣ ਕਾਰਨ ਕਿਸਾਨਾਂ ਵਿੱਚ ਨਿਰਾਸ਼ਾ ਦੇਖੀ ਜਾ ਰਹੀ ਸੀ, ਪਰ ਦੋ ਤਿੰਨ ਦਿਨਾਂ ਤੋਂ ਮੌਸਮ ਦਾ ਮਿਜ਼ਾਜ ਬਦਲਿਆ ਅਤੇ ਕਿਸਾਨਾਂ ਦੇ ਚਿਹਰੇ ਵੀ ਖਿੜਨੇ ਸ਼ੁਰੂ ਹੋ ਗਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਮੌਸਮ ਕੁਝ ਦਿਨ ਹੋਰ ਨਾ ਸਹੀ ਰਹਿੰਦਾ ਤਾਂ ਆਉਣ ਵਾਲੇ ਸਮੇਂ ਵਿੱਚ ਕਣਕ ਦੀ ਫਸਲ ਦੀ ਪੈਦਾਵਾਰ ਚੰਗੀ ਨਹੀਂ ਹੁੰਦੀ। ਏਰੀਆ ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਵਿੱਚ ਸਬਜ਼ੀ ਅਤੇ ਕਣਕ ਦੀ ਖੇਤੀ ਕਰਨ ਵਾਲੇ ਕਿਸਾਨ ਦਵਿੰਦਰ ਸਿੰਘ ਦਵਿੰਦਰ ਸਿੰਘ ਵੀਹ ਸਾਲਾਂ ਤੋਂ ਖੇਤੀ ਕਰ ਰਹੇ ਨੇ। ਕਣਕ, ਜੀਰੇ ਦੇ ਨਾਲ ਨਾਲ ਸਬਜ਼ੀ ਦੀ ਵੀ ਖੇਤੀ ਕਰਦੇ ਨੇ। ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਇਸ ਵਾਰ ਮੌਸਮ ਵਿੱਚ ਆਏ ਬਦਲਾਅ ਕਾਰਨ ਕਿਸਾਨ ਕਾਫੀ ਪਰੇਸ਼ਾਨ ਸਨ। ਸਬਜ਼ੀ ਅਤੇ ਕਣਕ ਦੀਆਂ ਫਸਲਾਂ ਨੂੰ ਠੰਡ ਜ਼ਿਆਦਾ ਹੋਣ ਕਾਰਨ ਫਾਇਦਾ ਮਿਲਦਾ ਹੈ, ਪਰ ਤਾਪਮਾਨ ਵਿੱਚ ਗਿਰਾਵਟ ਨਾ ਆਉਣ ਕਾਰਨ ਪਰੇਸ਼ਾਨ ਸਨ ਕਿ ਕਿਤੇ ਫਸਲ ਨਾ ਬਰਬਾਦ ਹੋ ਜਾਵੇ। ਪਰ ਇੱਕਦਮ ਪੈ ਰਹੀ ਠੰਡ ਅਤੇ ਰਾਤ ਨੂੰ ਹੋਈ ਬਾਰਿਸ਼ ਕਾਰਨ ਤਾਪਮਾਨ ਵਿੱਚ ਗਿਰਾਵਟ ਆਈ, ਜੋ ਕਣਕ ਦੀ ਫਸਲ ਲਈ ਵਰਦਾਨ ਸਾਬਤ ਹੋ ਸਕਦੀ ਹੈ। ਦਵਿੰਦਰ ਦਾ ਕਹਿਣਾ ਹੈ ਕਿ ਜੇਕਰ ਸਰਦੀ ਘੱਟ ਪੈਂਦੀ ਤਾਂ ਕਿਸਾਨਾਂ ਦੀ ਕਣਕ ਦੀ ਫਸਲ ਤਬਾਹ ਹੋਣ ਦਾ ਵੀ ਡਰ ਸੀ।
हर मौसम में जो मौसम होता है, वो तो चाहिए ही चाहिए। ऐसी ਐਰਕੀ ਜਿਹੜਾ मौसम था ना, ਐਰਕੀ मौसम पिछले साल से बहुत चेंज था। जिधर कणक को ठंड चाहिए, जो अभी अभी सब्जियां उसको भी ठंड चाहिए। ਐਰਕੀ गर्मी ज़्यादा होने से जिमींदार को नुकसान था। चलो, ਐਰਕੀ कुछ रब ने बारिश करके कुछ राहत दिया। जो ਐਰਕੀ देखें तो मौसम के हिसाब से देखें तो बहुत ज़्यादा लॉस जाएगा। सबसे ज़्यादा नुकसान तो कणक को आई।
ਦਵਿੰਦਰ ਤੋਂ ਇਲਾਵਾ ਮਾਨਾਵਾਲਾ ਪਿੰਡ ਦੇ ਹੀ ਇੱਕ ਹੋਰ ਕਿਸਾਨ ਜੈਪਾਲ ਸਿੰਘ ਨੇ। ਜੈਪਾਲ ਸਿੰਘ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਪਹਿਲਵਾਨ ਦੇ ਲਈ ਘਿਓ ਬਹੁਤ ਜ਼ਰੂਰੀ ਹੁੰਦਾ ਹੈ, ਉਸੇ ਤਰ੍ਹਾਂ ਕਣਕ ਦੀ ਫਸਲ ਲਈ ਠੰਡ ਵੀ ਬਹੁਤ ਜ਼ਰੂਰੀ ਹੈ। ਜੈਪਾਲ ਮੁਤਾਬਕ ਉਹਨਾਂ ਨੂੰ ਡਰ ਸੀ ਕਿ ਘੱਟ ਸਰਦੀ ਪੈਣ ਕਾਰਨ ਇਸ ਵਾਰ ਕਣਕ ਦੀ ਫਸਲ ਖਰਾਬ ਹੋ ਸਕਦੀ ਹੈ, ਪਰ ਇੱਕਦਮ ਮੌਸਮ ਦੇ ਮਿਜ਼ਾਜ ਬਦਲਣ ਕਾਰਨ ਉਹਨਾਂ ਨੂੰ ਉਮੀਦ ਹੈ ਕਿ ਫਸਲ ਦੀ ਪੈਦਾਵਾਰ ਚੰਗੀ ਹੋਏਗੀ।
पहले गर्मी पड़ी, आज के पाँच चार रोज पहले बहुत गर्मी हुई थी, तो उससे वक्त तो हम डर गए थे कि हमारी कणकों का झाड़ बहुत कम होगा। लेकिन अब जो कल और परसों को बारिश हुई है, उससे बहुत ठंड आई है। कणक का ये बहुत फायदा है। ठंड कणक के लिए तो बहुत ज़रूरी है ठंड। जैसे हम पहलवानों के लिए घी होता है, घी होता है, वैसे कणक के लिए ठंड बहुत ज़रूरी है। अभी हम तो कहते हैं जो हमारी पछेती कणक हमने बोई हुई थी आलू वाले खेत में, उनसे तो हमें लग रहा है जैसे गर्मी पड़ी हमारा झाड़ निकलेगा ही नहीं। लेकिन जो आ, कुदरत बहुत मेहरबान हुई अब ज़मींदारों पे, तो बहुत अच्छा है कणक के लिए। तो ये सर्दी बहुत अच्छी है और चाहिए भी थोड़ी और रेगुलर चाहिए, फरवरी तक तो चाहिए ज़रूर।